ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਕਾਫੀ ਡਿਮਾਂਡ ਸੀ ਮੇਰੀ ਭੈਣਾਂ ਦੀ ਪਲੇਨ ਪੀਸਾਂ ਦੀ, ਅੱਜ ਫਿਰ ਅਸੀਂ ਆਫਰ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਪਲੇਨ ਪੀਸ। ਜਿਹੜੀ ਅੱਜ ਦਾ ਜਿਹੜਾ ਪਲੇਨ ਪੀਸ ਰਹਿਣ ਵਾਲਾ, ਇਹ ਚੈੱਕ ਬਰਬਰੀ ਦੇ ਵਿੱਚ ਰਹਿਣ ਵਾਲਾ, ਦੇਖ ਸਕਦੇ ਹੋ ਨਜ਼ਦੀਕ ਤੋਂ ਸ਼ਿਮਰ ਚੈੱਕ ਬਰਬਰੀ ਦੇ ਵਿੱਚ ਪੈਣ ਵਾਲਾ ਤੁਹਾਨੂੰ ਪੀਸ ਹੈ। ਸਟੱਫ ਬਹੁਤ ਹੀ ਫਾਈਨ ਹੈ ਜੀ, ਆਰਾਮ ਨਾਲ ਇਹ ਗਰਮੀ ਦੇ ਵਿੱਚ ਪੈਣ ਵਾਲਾ ਵੀ ਸਟੱਫ ਹੈ। ਜੇਕਰ ਤੁਸੀਂ ਇਹਨੂੰ ਗਰਮੀ ਦੇ ਵਿੱਚ ਵੇਅਰ ਕਰੋਗੇ ਤਾਂ ਤਾਂ ਵੀ ਇਹ ਸੌਫਟ ਹੈ, ਠੀਕ ਹੈ ਜੀ। ਸੌਫਟ ਵੀ ਹੈ, ਚੁਭਣ ਵਾਲਾ ਨਹੀਂ ਹੈਗਾ, ਕੋਈ ਤਾਰ ਨਹੀਂ ਹੈਗੀ ਚੁਭਣ ਵਾਲੀ, ਆਰਾਮ ਨਾਲ ਗਰਮੀ ਦੇ ਵਿੱਚ ਵੀ ਪਊਗਾ ਜੀ ਇਹ ਵਾਲਾ ਸਟੱਫ। ਤੇ ਤੁਹਾਨੂੰ ਇਹ ਜਿਹੜੀ ਅੱਜ ਦੀ ਕੱਟ ਰਹਿਣ ਵਾਲੀ ਹੈ, ਅੱਜ ਦੀ ਕੱਟ ਰਹੂਗੀ ਦੋ ਤੋਂ ਲੈ ਕੇ ਵੀ ਦੋ ਵੀ ਹੋ ਸਕਦੀ ਹੈ, ਸਵਾ ਦੋ ਵੀ ਹੋ ਸਕਦੀ ਹੈ। ਦੋ ਦੋ ਪੀਸ ਤੁਹਾਨੂੰ ਸੇਮ ਪੈਣਗੇ ਜੀ, ਠੀਕ ਹੈ ਜੀ। ਦੋ ਦੋ ਪੀਸ ਵੀ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ, ਤਿੰਨ ਤਿੰਨ ਪੀਸ ਵੀ ਲੈ ਸਕਦੇ ਹੋ ਸੇਮ ਕਲਰ ਦੇ। ਜੇਕਰ ਮੇਰੀ ਭੈਣ ਦਾ ਦੋ ਪੀਸਾਂ 'ਚ ਸੂਟ ਬਣਦਾ ਤਾਂ ਤੁਹਾਨੂੰ ਦੋ ਪੀਸ ਲੈ ਲਓ ਸਾਡੇ ਕੋਲੋਂ, ਤੁਹਾਨੂੰ ਇੱਕ ਪੀਸ ਜਿਹੜਾ ਪੰਜਾਹ ਰੁਪਏ ਦਾ ਪੈਣ ਵਾਲਾ। ਜੇਕਰ ਤੁਸੀਂ ਛੇ ਪੀਸ ਸਾਡੇ ਕੋਲੋਂ ਬਾਈ ਕਰ ਰਹੇ ਹੋ ਤਾਂ ਤੁਹਾਨੂੰ ਇੱਕ ਪੀਸ ਚਾਲੀ ਰੁਪਏ ਦਾ ਪਊਗਾ ਜੀ। ਬਹੁਤ ਵੱਡੀ ਆਫਰ ਲੈ ਕੇ ਆਏ ਤੁਹਾਡੇ ਵਾਸਤੇ। ਇੱਕ ਪੀਸ ਪਊਗਾ ਚਾਲੀ ਦਾ, ਜੇਕਰ ਤੁਸੀਂ ਸਾਡੇ ਕੋਲੋਂ ਛੇ ਸੂਟ ਲੈ ਰਹੇ ਹੋ, ਛੇ ਪੀਸ ਲੈ ਰਹੇ ਹੋ, ਠੀਕ ਹੈ ਜੀ। ਜੇਕਰ ਤੁਸੀਂ ਇੱਕ ਪੀਸ ਲੈ ਰਹੇ ਹੋ ਸਾਡੇ ਕੋਲੋਂ ਤਾਂ ਤੁਹਾਨੂੰ ਪੰਜਾਹ ਰੁਪਏ ਦੇ ਵਿੱਚ ਪੈਣ ਵਾਲਾ ਜੀ, ਠੀਕ ਹੈ ਜੀ। ਤਿੰਨ ਤਿੰਨ ਪੀਸ ਲੈ ਲਓ ਜੀ ਸਾਡੇ ਕੋਲੋਂ ਸੇਮ ਕਲਰ ਦੇ, ਆਰਾਮ ਨਾਲ ਤਿੰਨ ਪੀਸਾਂ ਦੇ ਵਿੱਚ ਤੁਹਾਡਾ ਸੂਟ ਵੀ ਬਣੂਗਾ, ਦੁਪੱਟਾ ਵੀ ਬਣੂਗਾ। ਡੇਢ ਸੌ ਦੇ ਵਿੱਚ ਤੁਹਾਨੂੰ ਤਿੰਨ ਪੀਸ ਪੈ ਜਾਣੇ ਆ, ਠੀਕ ਹੈ ਜੀ। ਦੁਪੱਟਾ ਵੀ ਬਣਾ ਲਓ ਕਿਉਂਕਿ ਸੇਮ ਸਟੱਫ ਦੇ ਵਿੱਚ ਅੱਜ ਕੱਲ੍ਹ ਦੁਪੱਟੇ ਆ ਰਹੇ ਆ। ਦੁਪੱਟਾ ਬਣਾ ਲਓ ਜੀ, ਠੀਕ ਹੈ ਜੀ। ਬਾਟਮ ਬਣਾ ਲਓ, ਸਟ੍ਰੇਟ ਬਾਟਮ ਚੱਲ ਰਹੀ ਹੈ ਅੱਜ ਕੱਲ੍ਹ, ਸ਼ਾਰਟ ਕਮੀਜ਼ ਚੱਲ ਰਿਹਾ ਜੀ, ਹੁਣ ਤਾਂ ਸ਼ਾਰਟ ਦਾ ਟ੍ਰੈਂਡ ਆ ਗਿਆ, ਠੀਕ ਹੈ ਜੀ। ਚੌੜੀ ਮੂਹਰੀ ਦਾ ਟ੍ਰੈਂਡ ਹੈ, ਸ਼ਾਰਟ ਕਮੀਜ਼ ਬੜੇ ਸੋਹਣੇ ਜਿਹੇ ਡਿਜ਼ਾਈਨਰ ਸੂਟ ਬਣਦੇ ਆ। ਐਦਾਂ ਦੇ ਸਸਤੇ ਪੀਸ ਲੈ ਕੇ ਤੁਸੀਂ ਆਪਣੀ ਟਰਾਈ ਕਰ ਸਕਦੇ ਹੋ ਐਦਾਂ ਦੇ ਨਵੇਂ ਡਿਜ਼ਾਈਨਾਂ ਦੇ ਸੂਟਾਂ ਦੀ। ਚੈੱਕ ਕਰੋ ਕਲਰ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਠੀਕ ਹੈ ਜੀ। ਸਟੱਫ ਬਹੁਤ ਹੀ ਫਾਈਨ ਹੈ, ਸਿਰਫ ਤੁਹਾਨੂੰ ਪੰਜਾਹ ਰੁਪਏ ਦਾ ਪੀਸ ਪੈਣ ਵਾਲਾ। ਕੱਟ ਰਹਿਣ ਵਾਲੀ ਹੈ, ਦੋ ਵੀ ਹੋ ਸਕਦੀ ਹੈ, ਸਵਾ ਦੋ ਵੀ ਹੋ ਸਕਦੀ ਹੈ, ਠੀਕ ਹੈ ਜੀ। ਦੋ ਦੋ ਪੀਸ ਲੈ ਲਓ ਜੀ ਸਾਡੇ ਕੋਲੋਂ। ਦੇਖੋ ਜੀ, ਇਹ ਦੇਖੋ ਬਿਸਕੁਟੀ ਜਿਹਾ ਕਲਰ ਹੈ, ਇੰਗਲਿਸ਼ ਕਲਰ ਰਹਿਣਗੇ, ਸਾਰੇ ਇੰਗਲਿਸ਼ ਕਲਰ ਰਹਿਣਗੇ। ਚੈੱਕ ਕਰ ਸਕਦੇ ਹੋ, ਦੋ ਦੋ ਪੀਸ ਲੈ ਸਕਦੇ ਹੋ ਸਾਡੇ ਕੋਲੋਂ। ਕਈ ਪੀਸ ਤਿੰਨ ਵੀ ਅਵੇਲੇਬਲ ਹੈ। ਦੇਖੋ ਜੀ, ਇਹ ਤੁਹਾਨੂੰ ਤਿੰਨ ਪੀਸਾਂ ਦੇ ਵਿੱਚ ਮਿਲੂਗਾ। ਦੁਪੱਟਾ ਬਣਾ ਸਕਦੇ ਹੋ ਤੁਸੀਂ ਆਪਣਾ ਇਹਦੇ ਵਿੱਚੋਂ। ਸਿਰਫ ਡੇਢ ਸੌ ਦੇ ਤੁਹਾਨੂੰ ਤਿੰਨ ਪੀਸ ਪੈਣ ਵਾਲੇ ਆ ਜੀ, ਠੀਕ ਹੈ ਜੀ। ਦੋ ਪੀਸ ਪੈਣ ਵਾਲੇ ਤੁਹਾਨੂੰ ਸੌ ਦੇ, ਬੜੀ ਵੱਡੀ ਆਫਰ ਦੇ ਵਿੱਚ ਲੈ ਕੇ ਆਏ ਆ। ਚੈੱਕ ਕਰੀ ਚਲੋ ਜੀ। ਸ਼ਾਰਟ ਕਮੀਜ਼ ਚੱਲ ਰਿਹਾ ਜੀ ਅੱਜ ਕੱਲ ਸ਼ਾਰਟ ਦੀ, ਬਹੁਤ ਵੱਡੀ ਆਫਰ ਹੈ ਜੀ। ਜੇਕਰ ਛੇ ਪੀਸ ਸਾਡੇ ਕੋਲੋਂ ਬਾਈ ਕਰ ਰਹੇ ਹੋ ਤਾਂ ਤੁਹਾਨੂੰ ਇੱਕ ਪੀਸ ਚਾਲੀ ਰੁਪਏ ਦਾ ਪੈਣ ਵਾਲਾ ਜੀ, ਠੀਕ ਹੈ ਜੀ। ਇੱਕ ਪੀਸ ਚਾਲੀ ਰੁਪਏ ਦਾ ਪੈਣ ਵਾਲਾ ਜੇਕਰ ਤੁਸੀਂ ਦੋ ਪੀਸ ਲੈ ਰਹੇ ਹੋ। ਕਲਰ ਚੈੱਕ ਕਰੀ ਚਲੋ, ਬੜੇ ਸੋਹਣੇ ਜਿਹੇ ਇੰਗਲਿਸ਼ ਕਲਰ ਰਹਿਣ ਵਾਲੇ ਆ। ਇਹਦੇ ਉੱਪਰ ਵਰਕ ਕਰ ਲਓ, ਹੈਂਡ ਵਰਕ ਕਰ ਲਓ, ਥ੍ਰੈਡ ਵਰਕ ਕਰ ਲਓ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨਰ ਸੂਟ ਰੈਡੀ ਕਰ ਸਕਦੇ ਹੋ। ਚੈੱਕ ਕਰੋ ਜੀ, ਇਹ ਵੀ ਦੋ ਪੀਸ ਰਹਿਣ ਵਾਲੇ ਆ, ਠੀਕ ਹੈ ਜੀ। ਬੜੀ ਵੱਡੀ ਆਫਰ ਲੈ ਕੇ ਆਏ ਤੁਹਾਡੇ ਵਾਸਤੇ, ਛੇ ਪੀਸ ਬਾਈ ਕਰ ਲਓ ਜੀ ਸਾਡੇ ਕੋਲੋਂ, ਸਿਰਫ ਚਾਲੀ ਰੁਪਏ ਦਾ ਤੁਹਾਨੂੰ ਇੱਕ ਪੀਸ ਪੈਣ ਵਾਲਾ ਹੈ। ਚੈੱਕ ਕਰੀ ਚਲੋ ਜੀ।
ਸਟੱਫ ਬਹੁਤ ਹੀ ਫਾਈਨ ਹੈ। ਆਰਾਮ ਨਾਲ ਤੁਸੀਂ ਜਿਵੇਂ ਆਪਾਂ ਜਾਰਜੱਟ ਨੂੰ ਲਾਈਨਿੰਗ ਲਗਾ ਕੇ ਨੀਚੇ ਗਰਮੀ ਦੇ ਵਿੱਚ ਵੀ ਵੇਅਰ ਕਰ ਸਕਦੇ ਆ ਨਾ, ਇਸੇ ਤਰ੍ਹਾਂ ਇਹ ਵਾਲਾ ਵੀ ਸਟੱਫ ਹੈ। ਬੜਾ ਫਾਈਨ ਜਿਹਾ ਸਟੱਫ ਰਹੂਗਾ ਜੀ। ਆਰਾਮ ਨਾਲ ਤੁਸੀਂ ਇਹਨੂੰ ਲਾਈਨਿੰਗ ਲਗਾ ਕੇ ਗਰਮੀ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ। ਇਹ ਆਫ ਵਾਈਟ ਦੇ ਵਿੱਚ ਪੀਸ ਪੈਣਗੇ ਜੀ, ਚੈੱਕ ਕਰੋ। ਆਫ ਵਾਈਟ ਸਲਵਾਰਾਂ ਦਾ ਬਹੁਤ ਟ੍ਰੈਂਡ ਹੈ, ਵਰਕ ਕਰਵਾ ਲਓ, ਸੂਟ ਰੈਡੀ ਕਰ ਲਓ ਜੀ। ਸਾਰੇ ਕਲਰ ਇੰਗਲਿਸ਼ ਕਲਰ ਰਹਿਣ ਵਾਲੇ ਆ, ਚੈੱਕ ਕਰੋ। ਬੜੇ ਪਿਆਰੇ ਜਿਹੇ ਲਾਈਟ ਸ਼ੇਡ ਦੇ ਵਿੱਚ ਕਲਰ ਰਹਿਣਗੇ, ਕਿਉਂਕਿ ਗਰਮੀ ਦੇ ਵਿੱਚ ਲਾਈਟ ਕਲਰ ਹੀ ਅੱਛੇ ਲੱਗਦੇ ਆ ਜੀ। ਠੀਕ ਹੈ ਜੀ, ਬਹੁਤ ਸੋਹਣੀ ਆਫਰ ਹੈ ਤੁਹਾਡੇ ਵਾਸਤੇ, ਬਾਏ ਕਰ ਸਕਦੇ ਆ ਤੁਸੀਂ। ਬੁਟੀਕ ਵਾਲੀਆਂ ਭੈਣਾਂ ਵੀ ਸਾਡੇ ਕੋਲੋਂ ਲੈ ਸਕਦੀਆਂ, ਬਾਏ ਕਰ ਸਕਦੀਆਂ, ਇਕੱਠੇ ਇਕੱਠੇ ਪੀਸ ਲੈ ਸਕਦੀਆਂ, ਐਦਾਂ ਮੈਚਿੰਗ ਵੀ ਬਣਾ ਸਕਦੇ ਹੋ ਤੁਸੀਂ। ਇਹ ਬਲੈਕ ਦੇ ਵਿੱਚ ਦੋ ਪੀਸ ਪੈਣ ਵਾਲੇ ਤੁਹਾਨੂੰ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਸੋਹਣਾ ਜਿਹਾ ਕਲਰ ਹੈ, ਦੋ ਪੀਸ ਲੈ ਸਕਦੇ ਹੋ ਜੀ ਤੁਸੀਂ। ਸਿਰਫ ਚਾਲੀ ਰੁਪਏ ਦੇ ਵਿੱਚ ਤੁਹਾਨੂੰ ਪਊਗਾ ਪੀਸ, ਜੇਕਰ ਤੁਸੀਂ ਛੇ ਸੂਟ ਸਾਡੇ ਕੋਲੋਂ ਛੇ ਪੀਸ ਲੈ ਰਹੇ ਹੋ ਜੀ, ਸਿਰਫ ਚਾਲੀ ਰੁਪਏ ਦੇ ਵਿੱਚ ਪੈਣ ਵਾਲਾ ਜੀ। ਬੜੀ ਸੋਹਣੀ ਜੀ ਆਫਰ ਹੈ, ਇਸ ਆਫਰ ਦਾ ਤੁਸੀਂ ਲਾਭ ਲੈ ਸਕਦੇ ਹੋ। ਸਟੱਫ ਬਹੁਤ ਹੀ ਫਾਈਨ ਹੈ ਜੀ। ਕੱਟ ਰਹੂਗੀ, ਦੋ ਵੀ ਹੋ ਸਕਦੀ ਹੈ ਪੀਸ ਦੀ ਤੇ ਸਵਾ ਦੋ ਵੀ ਹੋ ਸਕਦੀ ਹੈ। ਠੀਕ ਹੈ ਜੀ, ਸਿਰਫ ਪੰਜਾਹ ਰੁਪਏ ਦਾ ਜੇਕਰ ਇੱਕ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਪੰਜਾਹ ਰੁਪਏ ਦਾ ਪੀਸ ਪੈ ਰਿਹਾ ਜੀ। ਠੀਕ ਹੈ ਜੀ, ਕਲਰ ਚੈੱਕ ਕਰੀ ਚਲੋ, ਬੜੇ ਸੋਹਣੇ ਜਿਹੇ ਕਲਰ ਰਹਿਣ ਵਾਲੇ ਆ। ਠੀਕ ਹੈ ਜੀ, ਇਹ ਵਾਲਾ ਦੇਖੋ ਪਿਸਤਾ ਕਲਰ ਹੈ, ਪਿਸਤਾ ਕਲਰ ਦੇ ਵਿੱਚ ਵੀ ਤੁਹਾਨੂੰ ਦੋ ਕਲਰ ਪੈਣ ਵਾਲੇ ਮਿਲਣ ਵਾਲੇ ਆ। ਇਹ ਵਾਲਾ ਦੇਖੋ ਜੀ, ਇਹਨੂੰ ਆਪਾਂ ਕਹਿ ਸਕਦੇ ਹਾਂ ਘੀਆ ਜਿਹਾ ਕਲਰ, ਅੰਗੂਰੀ ਕਲਰ ਵੀ ਕਹਿ ਸਕਦੇ ਹਾਂ ਜੀ। ਬੜਾ ਸੋਹਣਾ ਜਿਹਾ ਕਲਰ, ਇਹਦੇ ਉੱਪਰ ਪੇਂਟ ਕਰ ਲਓ, ਪੇਂਟ ਵੀ ਕਰ ਸਕਦੇ ਹੋ ਜੀ ਤੁਸੀਂ ਇਹਨਾਂ ਪੀਸਾਂ ਉੱਪਰ ਪੇਂਟ ਕਰ ਲਓ, ਪੇਂਟ ਕਰਕੇ ਬੜਾ ਸੋਹਣਾ ਜਿਹਾ ਡਿਜ਼ਾਈਨ ਰੈਡੀ ਕਰ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਸੋਹਣਾ ਜਿਹਾ ਕਲਰ ਰਹਿਣ ਵਾਲਾ, ਸਾਰੇ ਕਲਰ ਬੜੇ ਪਿਆਰੇ ਜਿਹੇ ਆ, ਲਾਈਟ ਸ਼ੇਡ ਦੇ ਵਿੱਚ ਪੇਂਟ ਕਰ ਸਕਦੇ ਹੋ, ਵਰਕ ਕਰ ਸਕਦੇ ਹੋ। ਦੇਖੋ ਜੀ, ਦੋ ਦੋ ਪੀਸ ਮਿਲਣਗੇ ਤੁਹਾਨੂੰ, ਦੋ ਦੋ ਲੈ ਲਓ, ਤਿੰਨ ਤਿੰਨ ਵੀ ਲੈ ਸਕਦੇ ਹੋ ਜੀ। ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਚੈੱਕ ਕਰੀ ਚੱਲੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਅੱਜ, ਬੜੀ ਸੋਹਣੀ ਆਫਰ ਰਹਿਣ ਵਾਲੀ ਤੁਹਾਡੇ ਵਾਸਤੇ। ਇਹ ਵਾਲੇ ਪੀਸ ਵੀ ਤੁਹਾਨੂੰ ਦੋ ਮਿਲਣਗੇ, ਇਹ ਵਾਲੇ ਫਰੋਜ਼ੀ ਕਲਰ ਦੇ ਪੀਸ ਵੀ ਤੁਹਾਨੂੰ ਦੋ ਪੈਣਗੇ ਜੀ, ਦੋ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਸੇਮ ਕਲਰ ਦੇ ਵਿੱਚ ਤੁਸੀਂ ਦੋ ਲੈ ਸਕਦੇ ਹੋ, ਡਬਲ ਟੋਨ ਦੇ ਵਿੱਚ ਰਹਿਣਗੇ ਜੀ ਇਹ ਵਾਲੇ ਪੀਸ। ਸਿਰਫ ਦੋ ਪੀਸ ਲਓਗੇ ਤੁਹਾਨੂੰ ਦੋ ਸੌ ਰੁਪਏ ਦੇ ਪੈਣੇ ਆ ਜੀ। ਠੀਕ ਹੈ ਜੀ, ਦੋ ਪੀਸ ਲਓਗੇ ਸੌ ਰੁਪਏ ਦੇ ਪੈਣੇ ਆ। ਬਹੁਤ ਵੱਡੀ ਆਫਰ ਹੈ, ਜੇਕਰ ਤੁਸੀਂ ਛੇ ਪੀਸ ਲੈ ਰਹੇ ਹੋ ਤੁਹਾਨੂੰ ਸਿਰਫ ਚਾਲੀ ਰੁਪਏ ਦਾ ਪੀਸ ਪੈਣ ਵਾਲਾ ਜੀ। ਲਾਈਟ ਜਾਂ ਗ੍ਰੇ ਕਲਰ ਰਹੂਗਾ ਜੀ।
ਇਹ ਵਾਲਾ ਕਲਰ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹੂਗਾ ਜੀ, ਬਹੁਤ ਪਿਆਰਾ ਜਿਹਾ ਕਲਰ ਹੈ, ਇਹ ਵੀ ਪਿਸਤਾ ਜਿਹਾ ਕਲਰ ਹੈ। ਇਹ ਵਾਲੇ ਪੀਸ ਦੇਖੋ, ਮਹਿਰੂਨ ਹੈ। ਐਦਾਂ ਆਪਸ ਵਿੱਚ ਤੁਸੀਂ ਮੈਚਿੰਗ ਕਰਕੇ ਵੀ ਲੈ ਸਕਦੇ ਹੋ। ਐਦਾਂ ਆਪਸ ਵਿੱਚ ਇਹਨਾਂ ਦੀ ਮੈਚਿੰਗ ਕਰ ਲਓ ਜੀ, ਬਹੁਤ ਪਿਆਰੇ ਬਣਦੇ ਆ, ਤੁਸੀਂ ਦੇਖ ਸਕਦੇ ਹੋ। ਐਦਾਂ ਮੈਚਿੰਗ ਕਰ ਲਓ, ਮਹਿਰੂਨ ਦੀ ਇਹਦੇ ਨਾਲ ਮੈਚਿੰਗ ਕਰ ਲਓ, ਬੜੇ ਸੋਹਣੇ ਸੂਟ ਬਣਨਗੇ। ਤਿੰਨ ਤਿੰਨ ਪੀਸ ਲੈ ਲਓ ਜੀ, ਨਾਲ ਦੁਪੱਟਾ ਵੀ ਬਣਾ ਲਓ ਆਪਣਾ, ਠੀਕ ਹੈ, ਦੁਪੱਟਾ ਵੀ ਬਣਾ ਸਕਦੇ ਹੋ। ਵਾਈਨ ਸ਼ੇਡ ਦੇ ਵਿੱਚ ਇਹ ਵੀ ਦੋ ਪੀਸ ਮਿਲਣਗੇ ਤੁਹਾਨੂੰ ਵਾਈਨ ਸ਼ੇਡ ਦੇ ਵਿੱਚ। ਇਹ ਵਾਲਾ ਜੀ ਹੈਗਾ ਕਲਰ, ਬੜਾ ਸੋਹਣਾ ਲਵੈਂਡਰ ਜਿਹਾ ਕਲਰ ਹੈ, ਇਹ ਵੀ ਦੋ ਪੀਸ ਪੈਣਗੇ ਜੀ। ਇਹ ਵੀ ਦੋ ਦੋ ਪੀਸ ਮਿਲ ਜਾਣਗੇ ਜੀ ਤੁਹਾਨੂੰ, ਇਹ ਵਾਲੇ ਵੀ ਦੋ ਪੀਸ ਮਿਲਣਗੇ ਜੀ ਤੁਹਾਨੂੰ। ਚੈੱਕ ਕਰੀ ਚਲੋ, ਕਲਰ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ, ਲਾਈਟ ਜਿਹਾ ਸਕਾਈ ਕਲਰ ਹੈ। ਇਹ ਵੀ ਤੁਹਾਨੂੰ ਪਹਿਲਾਂ ਪੀਸ ਦਿਖਾ ਚੁੱਕੀ ਹਾਂ, ਬਿਸਕਟੀ ਜੀ ਕਲਰ। ਗ੍ਰੇ ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ ਗ੍ਰੇ ਕਲਰ ਰਹਿਣ ਵਾਲਾ। ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਦੋ ਪੀਸ ਮਿਲ ਜਾਣਗੇ ਤੁਹਾਨੂੰ ਸੇਮ। ਠੀਕ ਹੈ ਜੀ, ਬਹੁਤ ਪਿਆਰੇ ਪੀਸ ਹੈ, ਆਪਸ ਵਿੱਚ ਮੈਚਿੰਗ ਕਰਕੇ ਵੀ ਤੁਸੀਂ ਲੈ ਸਕਦੇ ਹੋ ਜੀ। ਹਾਂ ਦੇਖੋ, ਲਵੰਡਰ ਕਲਰ ਦਾ ਇੱਕ ਪੀਸ ਹੋਰ ਆ ਗਿਆ ਸਾਡੇ ਕੋਲ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, sea green, light sea green ਦੇ ਵਿੱਚ ਪਊਗਾ। ਇਹ ਵਾਲਾ ਪਿਸਤਾ ਕਲਰ ਦੇ ਵਿੱਚ ਪੈਣ ਵਾਲਾ ਬੜਾ ਪਿਆਰਾ ਜਿਹਾ ਪੀਸ ਹੈ। ਇਹ ਵਾਲਾ ਮਸਟਰਡ ਸ਼ੇਡ, ਇਹ ਵੀ ਤੁਸੀਂ ਦੋ ਲੈ ਸਕਦੇ ਹੋ, ਤਿੰਨ ਪੀਸ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵਾਲਾ ਕਲਰ ਵੀ ਬੜਾ ਪਿਆਰਾ ਜਿਹਾ ਜੀ, ਇਹ ਵੀ ਤੁਸੀਂ ਲੈ ਸਕਦੇ ਹੋ ਦੋ ਪੀਸ। ਇਹ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਮਾਊਸ ਕਲਰ ਦੇਖ ਸਕਦੇ ਹੋ। ਦੋ ਪੀਸ ਤੁਹਾਨੂੰ ਮਾਊਸ ਤੇ ਮਿਲਣਗੇ। ਇਹ ਵਾਲੇ ਕਲਰ 'ਚ ਵੀ ਤੁਹਾਨੂੰ ਦੋ ਪੀਸ ਪੈਣਗੇ ਜੀ। ਇਹ ਵਾਲਾ ਕਲਰ ਚੈੱਕ ਹੋਈ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਦੋ ਦੋ ਪੀਸ ਲੈ ਸਕਦੇ ਹੋ, ਮੈਚਿੰਗ ਲੈ ਸਕਦੇ ਹੋ ਜੀ। ਇਹ ਹੈਗਾ ਲੈਮਨ ਕਲਰ, ਲੈਮਨ ਕਲਰ ਤੁਸੀਂ ਆਫ ਵਾਈਟ ਨਾਲ ਲੈ ਲਓ ਜੀ, ਬੜਾ ਪਿਆਰਾ ਬਣੂਗਾ ਸੂਟ। ਆਫ ਵਾਈਟ ਨਾਲ ਇੱਦਾਂ ਮੈਚਿੰਗ ਕਰਕੇ ਬਣਾ ਲਓ। ਠੀਕ ਹੈ ਜੀ, ਸਕਾਈ ਬਲੂ ਨਾਲ ਆਫ ਵਾਈਟ ਦੀ ਮੈਚਿੰਗ ਕਰ ਲਓ। ਇਹ ਰੈੱਡ ਸ਼ਿਮਰ ਦਾ ਆਊਗਾ ਜੀ, ਰੈੱਡ ਸ਼ਿਮਰ ਦੇ ਵਿੱਚ ਤੁਸੀਂ ਆਫ ਵਾਈਟ ਨਾਲ ਮੈਚਿੰਗ ਕਰ ਲਓ ਜੀ, ਬਹੁਤ ਪਿਆਰੀ ਮੈਚਿੰਗ ਬਣਦੀ ਹੈ ਜੀ। ਇਹ ਸਨ ਅੱਜ ਦੇ ਪੀਸ। ਇਹਨਾਂ ਪੀਸਾਂ ਵਿੱਚੋਂ ਜਿਹੜਾ ਪੀਸ ਪਸੰਦ ਆ, ਸਕਰੀਨਸ਼ਾਟ ਲੈ ਕੇ ਬਾਏ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਤੁਸੀਂ ਐਦਾਂ ਦੇ ਸਾਡੇ ਕੋਲੋਂ ਸਸਤੇ ਤੋਂ ਸਸਤੀ ਰੇਂਜ ਵਿੱਚ ਪੀਸ ਲੈਣੇ ਆ ਜੀ, ਠੀਕ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਠੀਕ ਹੈ ਜੀ, ਅੱਜ ਦੀ ਸਾਡੀ ਵੀਡੀਓ ਬਹੁਤ ਖਾਸ ਰਹਿਣ ਵਾਲੀ ਹੈ। ਮੇਰੀਆਂ ਭੈਣਾਂ ਇਸ ਆਫਰ ਦਾ ਲਾਭ ਲੈ ਸਕਦੀਆਂ। ਤੁਸੀਂ ਆਉਂਦੇ ਸੀਜ਼ਨ ਤੱਕ ਆਪਣੇ ਸੋਹਣੇ ਜਿਹੇ ਰੈਡੀ ਸੂਟ ਕਰਵਾ ਸਕਦੀਆਂ। ਦੋ ਦੋ ਪੀਸ ਲੈ ਲਓ, ਤਿੰਨ ਤਿੰਨ ਪੀਸ ਲੈ ਲਓ ਜੀ, ਬਹੁਤ ਵੱਡੀ ਆਫਰ ਹੈ ਤੁਹਾਡੇ ਵਾਸਤੇ। ਛੇ ਪੀਸ ਲਓਗੇ ਤਾਂ ਤੁਹਾਨੂੰ ਸਿਰਫ ਚਾਲੀ ਰੁਪਏ ਦਾ ਪਊਗਾ, ਇੱਕ ਪੀਸ ਲਓਗੇ ਪੰਜਾਹ ਰੁਪਏ ਦਾ ਪਊਗਾ, ਦੋ ਪੀਸ ਲਓਗੇ ਸੌ ਰੁਪਏ ਦੇ ਪੈਣ ਵਾਲੇ ਜੀ। ਠੀਕ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਮੇਰੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦ ਮਿਲ ਸਕੇ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।